ਮੈਂ ਹਾਂ Baljit Singh Kanjli, ਤੁਸੀਂ ਦੇਖ ਰਹੇ ਹੋ U P I News। ਅੱਜ ਤੁਹਾਨੂੰ ਅਸੀਂ ਉਸ ਮਹਾਨ ਸ਼ਖਸੀਅਤ ਨਾਲ ਮਿਲਾਵਾਂਗੇ ਜੋ ਕਿ ਮਾਣਕ ਦੇ ਬਿਲਕੁਲ ਨਾਲ ਸ਼ਕਲ ਮਿਲਦੀ ਆ। ਸਾਨੂੰ ਤਾਂ ਇੰਝ ਹੀ ਲੱਗਦਾ ਜਿੱਦਾਂ ਇਹ ਮਾਣਕ ਹੁੰਦੇ ਨੇ। ਸੋ ਅਸੀਂ ਇਹਨਾਂ ਕੋਲੋਂ ਗਾਣੇ ਦੇ ਬੋਲ ਸੁਣਾਂਗੇ ਤੇ ਪਛਾਣੋਗੇ ਨਹੀਂ ਕਿ ਇਹ ਮਾਣਕ ਨੇ ਜਾਂ ਕੋਈ ਹੋਰ ਨੇ। ਸੁਣਾਓ ਜੀ, ਗਾਣੇ ਦੇ ਬੋਲ ਸੁਣਾਓ।
ਹਾਂਜੀ।
ਕੋਈ ਗਾਣੇ ਦੇ ਬੋਲ, ਮਾਣਕ ਦੇ ਗਾਣੇ, ਇਹ ਦੁਨੀਆ ਧੋਖੇਬਾਜ਼ਾਂ ਦੀ।
ਆ ਗਈ ਨਾ ਉਸ ਗੱਲ।
ਹਾਂ।
ਆਹ ਦੁਨੀਆ ਨੇ ਧੋਖੇ ਬਾਜਾਂ ਦੀ ਅਸਾਜੀ ਇੱਥੇ ਯਾਰ ਬਣਾ ਕੇ ਠੱਗਦੇ ਨੇ, ਉਹ ਮੋਮਨ ਦਿਲ ਦੇ ਕਾਫਰੀਏ, ਰੰਗਾਂ ਦੇ ਪੰਜ ਲੱਗਦੇ ਨੇ, ਦੁਨੀਆ ਨੇ ਧੋਖੇ ਬਾਜਾਂ ਦੀ।
ਇੱਕ ਹੋਰ, ਇੱਕ ਬੋਲ ਹੋਰ।
ਇੱਕ ਹੋਰ, ਇੱਕ ਹੋਰ।
ਧੋਖੇਬਾਜ਼ਾਂ ਲਈ।
ਉਹ ਵਗ ਤੇ ਬੜਾ ਹੀ ਦੂਰ ਗਿਆ, ਜਦੋਂ ਵਗ ਵਡਾਈ ਆਏ ਜਾਂਦੀ ਸੀ।
ਵਾਹ।
ਯਾਰੀ ਦੀਆਂ ਸ਼ਰਮਾਂ ਰੱਖਣ ਲਈ ਜਿੰਦ ਡੰਡ ਲਾਈ ਆਏ ਜਾਂਦੀ ਸੀ, ਜਿੰਦ ਡੰਡ ਲਾਈ ਜਾਂਦੀ ਸੀ।
ਬਸ।
ਇਹ ਦੁਨੀਆ ਧੋਖੇ ਬਾਜ਼ਾਂ ਦੀ।
ਕਲੀ ਸੁਣਾਓ, ਕਲੀ ਮਾੜੀ।
ਆਖਰੀ ਕਰਾਂਗੇ ਚਾਹਤਾ ਮੈਂ।
ਪਿਆ।
ਤੇ ਨੱਕ, ਹਾਂ।
ਹਾਂਜੀ।
ਤੇ ਨੱਕ ਦਾ ਕੋਕਾ ਨਹੀਂ ਪਿਆ ਦੱਸਦਾ ਹੈ ਨੀ ਤੁਸਾਂ
ਕਰਨਾ ਏ ਧੋਖਾ, ਹਾਏ ਸੋਹਣੀਏ ਨੀ ਤੂੰ ਤੇ
ਕਰਨਾ ਏ ਧੋਖਾ।
ਤੈਂ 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 ਤੈਂ।
ਵਾਹ ਜੀ ਵਾਹ ਜੀ ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਤੇਰੀ ਗੁੱਤ ਦੀ ਪਰਾਂਦੀ।
ਚਲੋ, ਚਲੋ, ਚਲੋ।
ਤੇਰੀ ਗੁੱਤ ਦੀ ਪਰਾਂਦੀ ਤੇ ਜੱਟ ਦੀ ਏ ਤੇਰੀ ਪੇਸ਼ੀ ਨਾ ਜਾਂਦੀ। ਹਾਏ ਚੱਲੀਏ ਨੀ ਤੇਰੀ ਪੇਸ਼ੀ ਨਾ ਜਾਂਦੀ।
ਵਾਹ ਜੀ ਵਾਹ, ਵਾਹ। ਭਾਈ, ਕੀ ਉੱਚਾ ਉੱਠਣਾ ਚਾਹੀਦਾ ਵੈਸੇ, ਪਰ ਅੱਜ ਕੱਲ੍ਹ ਜਿੱਦਾਂ ਵੀ ਹੈਗਾ ਮਾਹੌਲ, ਗਰੀਬ ਬੰਦੇ ਨੂੰ ਹੋਰ ਗਰੀਬ ਕੀਤਾ ਜਾਂਦਾ ਤੇ ਅਮੀਰ ਨੂੰ ਹੋਰ ਅਮੀਰ ਕੀਤਾ ਜਾਂਦਾ।
ਹਾਂਜੀ, ਹਾਂਜੀ।
ਲਓ ਜੀ, ਕੀ ਨਾਂ ਤੁਹਾਡਾ ਭਾਜੀ?
ਮੇਰਾ ਸੂਰਜ।
ਤੁਸੀਂ ਅੱਜ ਇਹਨਾਂ ਦੇ ਮਾਣਕ ਦੇ ਕਲੀਆਂ ਸੁਣਿਆ, ਕਿੱਦਾਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ।
ਠੀਕ ਹੈ।
ਇਹੋ ਜਿਹੇ ਬਹੁਤ ਘੱਟ ਆ ਦੁਨੀਆ ਤੇ।
ਠੀਕ, ਠੀਕ। ਹਾਂ, ਬਹੁਤ ਵਧੀਆ ਜੀ। ਤਾਂ ਮੈਂ ਹਾਂ Baljit Singh Kanjli, ਮੇਰੇ ਨਾਲ ਤੁਸੀਂ ਦੇਖ ਰਹੇ ਹੋ ਕਿ ਅੱਜ ਮਾਣਕ ਦੀਆਂ ਅਸੀਂ ਕਲੀਆਂ ਸੁਣੀਆਂ। ਥੋੜਾ ਇਸ ਵੇਲੇ ਗਰੀਬ ਨੇ, ਉਹਨਾਂ ਦੇ ਆਵਾਜ਼ ਦੇ ਵਿੱਚ ਬੜਾ ਦਮ ਆ। ਜੇ ਇਹਨਾਂ ਨੂੰ ਉਭਾਰਿਆ ਜਾਵੇ ਤੇ ਬਹੁਤ ਵਧੀਆ ਇਹ ਉੱਠ ਸਕਦੇ ਨੇ। ਜਾਂ ਮੇਲਿਆਂ ਦੇ ਵਿੱਚ ਵੀ ਇਹਨਾਂ ਨੂੰ ਜੇ ਸਹਿਯੋਗ ਦਿੱਤਾ ਜਾਵੇ, ਬਿਲਕੁਲ ਇੱਕ ਦੋ ਗਾਣੇ ਬੋਲ ਸੁਣੇ ਜਾਣ, ਉਸ ਨਾਲ ਇਹਨਾਂ ਦਾ ਗੁਜ਼ਾਰਾ ਵੀ ਹੋ ਸਕਦਾ, ਔਰ ਇਹ ਬਹੁਤ ਵਧੀਆ ਪਰਫਾਰਮੈਂਸ ਵੀ ਕਰ ਸਕਦੇ ਆ।
ਓ ਮਾਂ ਦੀਏ, ਮਾਂ ਦੁਨੀਆ ਮਾਂ, ਓ ਮਾਂ ਰੱਬ ਦਾ।
ਤੈਨੂੰ ਸਾਲਾ ਪਾ ਪਾ ਸੇਵ ਕਰ ਲੈ ਇੱਥੋਂ ਜਿੱਥੇ ਸਟਾਪ ਹੁੰਦੀ ਫੇਰ।